ਜਨਮ ਦਿਨ ਮੌਕੇ ਅਸੀਂ ਕਿਤੇ ਨਾ ਕਿਤੇ ਦੀ ਕੇਕ ਜ਼ਰੂਰ ਲੈ ਕੇ ਆਉਂਦੇ ਆ, ਪਰ ਪਟਿਆਲਾ ਦੇ ਵਿੱਚ ਇੱਕ ਮਾਸੂਮ ਬੱਚੀ ਦੀ ਮੌਤ ਹੋ ਚੁੱਕੀ ਹੈ ਅਜਿਹਾ ਹੀ ਕੇਕ ਖਾ ਕੇ, ਜੋ ਕਿ ਆਨਲਾਈਨ ਆਰਡਰ ਕੀਤਾ ਸੀ। ਪਟਿਆਲਾ ਦਾ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ 10 ਸਾਲਾਂ ਦੀ ਮਾਨਵੀ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੀ ਹੈ, ਕਿਉਂਕਿ ਕੇਕ ਅਜਿਹਾ ਖਾਧਾ ਜਿਸ ਨਾਲ ਸਾਰੇ ਪਰਿਵਾਰ ਦੀ ਸਿਹਤ ਵਿਗੜ ਗਈ ਤੇ ਮਾਨਵੀ ਇਸ ਕੇਕ ਨੂੰ ਖਾ ਕੇ ਦੁਨੀਆ ਤੋਂ ਜਾ ਚੁੱਕੀ ਹੈ। ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੇਰ ਰਾਤ ਆਨਲਾਈਨ ਆਰਡਰ ਕੀਤਾ ਸੀ ਕੇਕ। ਮਾਨਵੀ ਦੇ ਪਰਿਵਾਰ ਨੇ ਕੇਕ ਆਰਡਰ ਕੀਤਾ, ਜਿੱਥੇ ਕਿ ਜਨਮ ਦਿਨ ਦੀ ਖੁਸ਼ੀ ਮਨਾਉਣੀ ਸੀ, ਕਿਉਂਕਿ 10 ਸਾਲਾਂ ਦੀ ਮਾਨਵੀ ਦਾ ਜਨਮ ਦਿਨ ਸੀ। ਇਸੇ ਦੇ ਲਈ ਜਦ ਕੇਕ ਮੰਗਾਇਆ, ਸਾਰੇ ਪਰਿਵਾਰ ਨੇ ਬੜੇ ਚਾਅ ਦੇ ਵਿੱਚ ਉਹ ਕੇਕ ਖਾਧਾ। ਕੇਕ ਖਾਣ ਤੋਂ ਬਾਅਦ ਦੇ ਵਿੱਚ ਕੁਝ ਸਮੇਂ ਬਾਅਦ ਹੀ ਸਭ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਪਰਿਵਾਰ ਦੇ 6 ਜੀ ਨੇ ਜਿਨ੍ਹਾਂ ਦੀ ਸਿਹਤ ਵਿਗੜੀ ਹੋਈ ਹੈ, ਤਾਂ 6 ਪਰਿਵਾਰ ਦੇ ਜੀਆਂ ਦੀ ਸਿਹਤ ਵਿਗੜੀ ਤੇ ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਜਦ ਸਵੇਰੇ ਉੱਠੇ ਨੇ, ਮਾਨਵੀ ਦਾ ਸਰੀਰ ਠੰਡਾ ਪਿਆ ਸੀ। ਕੁਝ ਸਮਝ ਨਹੀਂ ਆਇਆ ਕਿ ਆਖਰਕਾਰ ਬੱਚੀ ਨੂੰ ਹੋਇਆ ਕੀ ਹੈ। ਮਾਨਵੀ ਨੂੰ ਉਸ ਤੋਂ ਬਾਅਦ ਹਸਪਤਾਲ ਲੈ ਕੇ ਗਏ ਤਾਂ ਪਰਿਵਾਰ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਮਾਸੂਮ ਮਾਨਵੀ ਤਾਂ ਹੁਣ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ,
ਲੈ ਫੜ।
ਮਾਨਵੀ ਦੀ ਮੌਤ ਹੋ ਚੁੱਕੀ ਹੈ। ਡਾਕਟਰਾਂ ਨੇ ਉਸ ਨੂੰ ਡੈੱਡ ਐਲਾਨ ਦਿੱਤਾ। ਇਹ ਸਾਰਾ ਵਾਕਿਆ ਸਮਝ ਆਉਣ ਤੋਂ ਬਾਅਦ ਪਰਿਵਾਰ ਪੁਲਿਸ ਦੇ ਕੋਲ ਪਹੁੰਚਿਆ, ਪਰ ਉਸ ਤੋਂ ਬਾਅਦ ਵੀ ਪਰਿਵਾਰ ਨਾਰਾਜ਼ ਹੈ, ਕਿਉਂਕਿ ਪੁਲਿਸ ਨੇ ਬਾਏ ਨੇਮ ਪਰਚਾ ਨਹੀਂ ਦਰਜ ਕੀਤਾ ਉਸ ਬੇਕਰੀ ਵਾਲੇ ਤੇ ਜਿਸ ਦਾ ਕੇਕ ਖਾਣ ਦੇ ਨਾਲ ਮਾਨਵੀ ਦੀ ਮੌਤ ਹੋਈ ਹੈ ਤੇ ਬਾਕੀ ਸਾਰਾ ਪਰਿਵਾਰ ਗੰਭੀਰ ਰੂਪ ਦੇ ਵਿੱਚ ਇਸ ਦੌਰਾਨ ਬਿਮਾਰ ਹੋਇਆ ਹੈ। ਪਟਿਆਲਾ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ। ਸ਼ਾਹੀ ਸ਼ਹਿਰ ਪਟਿਆਲਾ ਨੂੰ ਕਹਿੰਦੇ ਨੇ, ਪਰ ਉਸੇ ਸ਼ਾਹੀ ਸ਼ਹਿਰ ਦੇ ਵਿੱਚ ਐਸੀ ਘਟਨਾ ਸਾਹਮਣੇ ਆਈ ਹੈ ਜਿਸ ਨੂੰ ਸੋਚ ਕੇ ਹੁਣ ਹਰ ਕੋਈ ਕੇਕ ਖਾਣ ਤੋਂ ਜ਼ਰੂਰ ਡਰੇਗਾ ਕਿ ਆਖਰਕਾਰ ਐਸਾ ਕੀ ਸੀ ਕੇਕ ਦੇ ਵਿੱਚ ਜਿਸ ਨੂੰ ਖਾ ਕੇ ਇੱਕ ਬੱਚੀ ਦੀ ਜਾਨ ਚਲੀ ਗਈ। ਕਿਉਂਕਿ ਜਨਮ ਦਿਨ ਜਦ ਸਾਡੇ ਦਿਮਾਗ 'ਚ ਆਉਂਦਾ ਤਾਂ ਪਹਿਲੀ ਚੀਜ਼ ਜੇ ਕੋਈ ਸੋਚਦਾ ਏ ਤਾਂ ਉਹ ਕੇਕ ਹੈ, ਕਿ ਜਨਮ ਦਿਨ ਆਉਣਾ ਤੇ ਉਸ ਦੇ ਲਈ ਕੇਕ ਲੈ ਕੇ ਆ ਜਾਓ ਬੱਚੇ ਦੇ ਲਈ, ਭਾਵੇਂ ਕੋਈ ਵੱਡਾ ਜਾਂ ਫਿਰ ਬੱਚਾ ਹੈ, ਕੇਕ ਕੱਟ ਕੇ ਜ਼ਰੂਰ ਖੁਸ਼ੀ ਮਨਾਉਣੀ ਹੈ। ਪਰ ਉਸੇ ਕੇਕ ਦੇ ਨਾਲ 10 ਸਾਲਾਂ ਦੀ ਮਾਨਵੀ ਦੀ ਜਾਨ ਗਈ ਹੈ। ਉਹ ਮਾਸੂਮ ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਬਹੁਤ ਕੁਝ ਕਰਨਾ ਸੀ, ਉਹ ਮਾਸੂਮ ਜਿਸ ਦਾ ਜਨਮ ਦਿਨ ਮਨਾਉਣ ਦੇ ਲਈ ਪਰਿਵਾਰ ਚਾਅ ਮਨਾ ਰਿਹਾ ਸੀ, ਖੁਸ਼ੀਆਂ ਮਨਾ ਰਿਹਾ ਸੀ ਕਿ ਆਖਰਕਾਰ ਉਹਨਾਂ ਦੀ ਬੱਚੀ ਜੋ ਕਿ ਨਾਜ਼ਾਂ ਦੇ ਨਾਲ ਪਾਲੀ ਹੋਈ ਹੈ, ਲਕਸ਼ਮੀ ਕਹਿੰਦੇ ਆ ਸਾਡੇ ਭਾਰਤੀ ਕਲਚਰ ਦੇ ਵਿੱਚ ਬੱਚੀ ਨੂੰ, ਪਰ ਉਸੇ ਬੱਚੀ ਦੀ ਮੌਤ ਹੋਣ ਦੇ ਨਾਲ ਪੂਰਾ ਪਰਿਵਾਰ ਹੁਣ ਸਦਮੇ ਦੇ ਵਿੱਚ ਹੈ ਕਿ ਆਖਰਕਾਰ ਇਹ ਸਭ ਹੋਇਆ ਕਿਵੇਂ। ਤੇ ਸਭ ਤੋਂ ਜ਼ਿਆਦਾ ਜਿਸ ਗੱਲ ਦਾ ਪਰਿਵਾਰ ਹੁਣ ਰੋਸ ਜਤਾ ਰਿਹਾ ਹੈ ਕਿ ਉਹਨਾਂ ਦੀ ਬੱਚੀ ਦੀ ਜਾਨ ਤਾਂ ਜਾ ਚੁੱਕੀ ਹੈ, ਪਰ ਉਸ ਬੇਕਰੀ ਵਾਲੇ ਦੇ ਉੱਤੇ ਪਰਚਾ ਤੱਕ ਨਹੀਂ ਦਰਜ ਕੀਤਾ ਗਿਆ। ਪੁਲਿਸ ਨੇ ਜੋ ਸ਼ਿਕਾਇਤ ਦਰਜ ਕੀਤੀ ਹੈ ਉਸ ਸ਼ਿਕਾਇਤ ਦੇ ਵਿੱਚ ਨਾਮ ਤੱਕ ਨਹੀਂ ਪਾਇਆ ਗਿਆ ਉਸ ਬੇਕਰੀ ਵਾਲੇ ਦਾ। ਕਿਉਂਕਿ ਜਦ ਆਨਲਾਈਨ ਅਸੀਂ ਆਰਡਰ ਕਰਦੇ ਹਾਂ, ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਮੰਗਾਉਂਦੇ ਹਾਂ, ਉਸ ਦੇ ਵਿੱਚ ਬਕਾਇਦਾ ਨਾਮ ਆਉਂਦਾ ਹੈ ਕਿ ਕਿਸ ਜਗ੍ਹਾ ਦੇ ਉੱਤੋਂ ਮੰਗਾਈ ਹੈ ਚੀਜ਼, ਬਕਾਇਦਾ ਉਸ ਦੇ ਵਿੱਚ ਐਡਰੈਸ ਪਤਾ ਹੁੰਦਾ ਹੈ ਕਿ ਕਿਹੜੀ ਥਾਂ ਦੇ ਉੱਤੋਂ ਉਹ ਚੀਜ਼ ਆਈ ਹੈ, ਤਾਂ ਫਿਰ ਬਾਏ ਨੇਮ ਪਰਚਾ ਦਰਜ ਕਿਉਂ ਨਹੀਂ ਕੀਤਾ ਗਿਆ? ਪੁਲਿਸ ਕਿਸ ਗੱਲ ਦਾ ਇੰਤਜ਼ਾਰ ਕਰ ਰਹੀ ਹੈ? ਇਹ ਸਭ ਸਵਾਲ ਅਜੇ ਬਣੇ ਹੋਏ ਨੇ। ਹਾਲਾਂਕਿ ਡੇਲੀ ਪੋਸਟ ਦੀ ਟੀਮ ਨੇ ਪਰਿਵਾਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਰਿਵਾਰ ਅਜੇ ਘਰ ਦੇ ਵਿੱਚ ਮੌਜੂਦ ਨਹੀਂ ਹੈ, ਜਿੱਥੇ ਕਿ ਪਰਿਵਾਰ ਇਸ ਸਮੇਂ ਇਸ ਹਾਲਤ ਦੇ ਵਿੱਚ ਨਹੀਂ ਹੈ ਕਿ ਗੱਲ ਕਰੇ ਅੱਗੇ ਆ ਕੇ। ਪਰ ਜਦ ਇਹ ਖਬਰ ਸਾਹਮਣੇ ਆਈ, ਹੁਣ ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ ਕਿ ਆਖਰਕਾਰ ਕੇਕ ਖਾਣ ਨਾਲ ਜੇ ਮੌਤ ਹੋਈ ਹੈ ਤਾਂ ਫਿਰ ਕਾਰਨ ਕੀ ਸੀ?
ਲੈ ਫੜ।
ਆ ਕਰ ਲੈ, ਤੂੰ ਮੇਰੇ ਮੂੰਹ 'ਚ ਪਾ।
ਚਲੋ ਕੱਟ ਹੋ ਗਿਆ, ਚਲੋ ਖਤਮ।